ਇਹਨਾਂ ਲੀਡਰਾਂ ਦੀਆਂ, ਐਮਪੀ ਦੀਆਂ, ਮੰਤਰੀ ਦੀਆਂ, ਐਮਐਲਏਸ ਦੀਆਂ, ਇਹਨਾਂ ਦੀਆਂ ਲੱਤਾਂ ਭਾਰ ਝੱਲਦੀਆਂ ਨੇ।
ਹੂੰ ਜੀ
ਤਾਂ ਖੁੱਲਾ ਚੈਲੰਜ ਹੈ ਹੁਸ਼ਿਆਰਪੁਰ ਨਿਊਜ਼ ਨਾਲ ਵਿਕਾਸ ਦੇ ਮੁੱਦੇ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਿਸੇ ਵੀ ਕੋਨੇ ਤੇ, ਕਿਸੇ ਵੀ ਸੜਕ ਤੇ ਖੜ ਕੇ ਇਹ ਡਿਬੇਟ ਕਰ ਲੈਣ chetan kashyap ਨਾਲ।
ਜੀ
ਖੁੱਲਾ ਚੈਲੰਜ ਹੈ, ਓਪਨ ਚੈਲੰਜ ਹੈ। ਮੈਂ ਆਪਣਾ ਨੰਬਰ ਵੀ ਬੋਲ ਦਿੰਨਾ, ਸੱਤ ਜ਼ੀਰੋ ਜ਼ੀਰੋ ਬਾਨਵੇਂ।
ਜੀ। ਮੈਨੂੰ ਲੱਗਦਾ ਹੁਸ਼ਿਆਰਪੁਰ ਦਾ ਵਿਕਾਸ ਕੱਲਾ ਐਮ ਪੀ ਥ੍ਰੀ ਵਾਂਗੂ ਸੁਣਿਆ ਜਾ ਸਕਦਾ, ਕਿਸੇ ਵੀਡੀਓ ਵਾਂਗੂ ਦੇਖਿਆ ਨਹੀਂ ਜਾ ਸਕਦਾ ਕਿ ਵਿਕਾਸ ਹੋਊਗਾ। ਤੁਸੀਂ ਇਹ ਚੀਜ਼ ਤੇ ਕੀ ਟਿੱਪਣੀ ਕਰਨੀ?
ਮੈਂ ਕਿਹਾ ਜੀ ਗੱਲ ਤੁਹਾਡੀ ਬਹੁਤ ਵਧੀਆ ਲੱਗੀ ਮੈਨੂੰ, ਪਤਾ ਨਹੀਂ ਕਿੱਥੋਂ ਤੁਸੀਂ ਇਹ ਸ਼ਬਦ ਕੱਢ ਕੇ ਲਿਆਂਦਾ ਐਮ ਪੀ ਥ੍ਰੀ ਵਾਂਗੂ। ਇਹ ਸੁਣਨ ਨੂੰ ਹੀ ਮਿਲਦਾ, ਇਹ ਟੇਪ ਆ ਇੱਕ ਇੱਕ ਮੰਤਰੀਆਂ ਨੇ ਜਾਂ ਲੀਡਰਾਂ ਨੇ ਨਾ, ਚਾਹੇ ਐਮਐਲਏ ਆ, ਐਮਪੀ ਆ, ਚਾਹੇ ਮੰਤਰੀ ਆ, ਇੱਥੇ ਕੋਈ ਕੈਸਟ ਪਾਈ ਹੋਵਾ, ਇੰਨੀ ਰਿਕਾਰਡਿੰਗ ਕਰਕੇ ਪੈਨ ਡਰਾਈਵ ਆਪਣੇ ਨਾ ਇੱਥੇ ਗਲੇ ਦੇ ਵਿੱਚ, ਸੰਘੇ ਦੇ ਵਿੱਚ ਰੱਖੀ ਹੋਵਾ, ਅਸੀਂ ਬਹੁਤ ਵਿਕਾਸ ਕਰਨਾ, ਅਸੀਂ ਬਹੁਤ ਵਿਕਾਸ ਕਰਨਾ।
ਜੀ ਜੀ ਹਾਂ, ਸੁਣਨ ਨੂੰ ਮਿਲਦਾ ਜੀ। ਜੀ ਬਿਲਕੁਲ ਜੀ। ਹੂੰ ਕੱਲ ਦਸ ਤਰੀਕ ਨੂੰ ਮਾਨ ਸਰਕਾਰ ਦੀ ਸਰਕਾਰ ਹੈ, ਉਹਨਾਂ ਨੂੰ ਤਿੰਨ ਸਾਲ ਪੂਰੇ ਹੋ ਗਏ ਨੇ। ਹੁਸ਼ਿਆਰਪੁਰ ਦਾ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ ਜੀ?
ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਜਿਹੜੀਆਂ ਟੁੱਟੀਆਂ ਸੜਕਾਂ ਨੇ ਉਹ ਅੱਜ ਵੀ ਆਪਣਾ ਰਾਹ ਤੱਕਦੀਆਂ ਨੇ, ਆਪਣੀ ਤਰਸਯੋਗ ਹਾਲਤ ਤੇ ਹੰਝੂ ਵਹਾ ਰਹੀਆਂ ਨੇ।
ਜੀ ਹੂੰ
ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਨਜਾਇਜ਼ ਮਾਈਨਿੰਗ ਹੈ ਉਹ ਅੱਜ ਵੀ ਕਿਤੇ ਨਾ ਕਿਤੇ ਚੱਲ ਰਹੀ ਹੈ।
ਹੂੰ ਅਸੀਂ ਰੋਜ਼ ਕਿਸੇ ਨਾ ਕਿਸੇ ਵਿਸ਼ੇ ਉੱਪਰ ਗੱਲ ਵੀ ਕਰਦੇ ਹਾਂ। ਹੁਸ਼ਿਆਰਪੁਰ ਅਦਾਰਾ ਨਿਊਜ਼ ਦੱਸਦਾ ਵੀ ਆ, ਦਿਖਾਉਂਦਾ ਵੀ ਆ ਕਿ ਦੇਖੋ ਸੜਕ ਕਿੰਨੀ ਟੁੱਟੀ ਹੋਈ ਹੈ, ਇਸ ਤੇ ਕੰਮ ਕਰਨਾ ਚਾਹੀਦਾ। ਇਹਨਾਂ ਲੀਡਰਾਂ ਨੂੰ ਦਿਖਦਾ ਨਹੀਂ। HoshiarpUR NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਪ੍ਰੀਤ ਗਰੇਵਾਲ। ਦੋਸਤੋ, ਕੱਲ ਦੀ ਗੱਲ ਕਰੀਏ, ਕੱਲ ਦਸ ਮਾਰਚ ਨੂੰ ਪੰਜਾਬ ਸਰਕਾਰ, ਜੋ ਭਗਵੰਤ ਮਾਨ ਸਰਕਾਰ ਹੈ, ਉਹਨਾਂ ਨੂੰ ਤਿੰਨ ਸਾਲ ਪੂਰੇ ਹੋਏ ਨੇ। ਸੋ ਤਿੰਨ ਸਾਲਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਕਿਹੋ ਜਿਹੇ ਕੰਮ ਕੀਤੇ ਨੇ ਜਾਂ ਕਿੰਨਾ ਕੁ ਵਿਕਾਸ ਕੀਤਾ ਪੰਜਾਬ ਦਾ, ਤੇ ਜੇ ਉੱਥੇ ਆਪਾਂ ਗੱਲ ਕਰੀਏ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਦੀ, ਤੇ ਸਾਡਾ ਅੱਜ ਵਿਸ਼ਾ ਵੀ ਇਹੀ ਹੈ ਕਿ ਅੱਜ ਆਪਾਂ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ ਵਿਕਾਸ ਨੂੰ ਲੈ ਕੇ, ਕਿਉਂਕਿ ਆਏ ਦਿਨ ਤੁਸੀਂ ਦੇਖਦੇ ਰਹਿੰਦੇ ਹੋ, ਜਿੰਨੇ ਵੀ ਲੋਕ ਅਦਾਰਾ HoshiarpUR NEWS ਦੇ ਨਾਲ ਜੁੜੇ ਹੋ, ਅਸੀਂ ਤੁਹਾਨੂੰ ਵੱਖ-ਵੱਖ ਖਬਰਾਂ ਦਿਖਾਉਂਦੇ ਰਹਿੰਦੇ ਹਾਂ ਕਿ ਕੇ ਐਫ ਸੀ ਦੇ ਮੂਹਰੇ ਆਪਾਂ ਹਾਲਾਤ ਦਿਖਾਉਂਦੇ ਹਾਂ ਕਿ ਕਿੰਨੀ ਸੜਕ ਟੁੱਟੀ ਹੋਈ ਹੈ, ਜਾਂ ਆਪਾਂ ਕੱਲ ਵੀ ਇੱਕ ਖਬਰ ਕੀਤੀ ਸੀਗੀ ਟੋਲ ਪਲਾਜ਼ਾ ਦੀ। ਸੋ ਆਪਾਂ ਅੱਜ ਵਿਕਾਸ ਦੇ ਉੱਪਰ ਗੱਲਬਾਤ ਕਰਾਂਗੇ। ਸੋ ਆਪਾਂ ਫਿਰ ਤੋਂ ਸਵਾਗਤ ਕਰਦੇ ਹਾਂ ਮੇਰੇ ਸਹਿਯੋਗੀ ਸਾਥੀ ਮਿਸਟਰ chetan kashyap ਜੀ ਦਾ। ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਪ੍ਰੀਤ ਜੀ, ਬਹੁਤ ਵਧੀਆ ਜੀ।
ਕੱਲ ਦਸ ਤਰੀਕ ਨੂੰ ਮਾਨ ਸਰਕਾਰ ਦੀ ਸਰਕਾਰ ਹੈ, ਉਹਨਾਂ ਨੂੰ ਤਿੰਨ ਸਾਲ ਪੂਰੇ ਹੋ ਗਏ ਨੇ। ਅੱਜ ਆਪਾਂ ਕੱਲੇ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰਾਂਗੇ ਭਾਜੀ। ਹੁਸ਼ਿਆਰਪੁਰ ਦਾ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ ਜੀ?
ਤੇ ਪ੍ਰੀਤ ਜੀ, ਸਭ ਤੋਂ ਪਹਿਲਾਂ ਤੁਸੀਂ ਦੱਸ ਦਿੱਤਾ ਤਮਾਮ ਦਰਸ਼ਕਾਂ ਨੂੰ ਕਿ ਕੱਲ ਦਸ ਮਾਰਚ ਨੂੰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤਿੰਨ ਵਰ੍ਹਿਆਂ ਦਾ ਸਮਾਂ ਜਿਹੜਾ ਮੁਕੰਮਲ ਹੋ ਚੁੱਕਿਆ, ਤਾਂ ਵਧਾਈ ਦੇ ਪਾਤਰ ਹੈ ਅਦਾਰਾ ਹੁਸ਼ਿਆਰਪੁਰ ਨਿਊਜ਼ ਵੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੂੰ, ਉਹਨਾਂ ਦੀ ਸਮੁੱਚੀ ਲੀਡਰਸ਼ਿਪ ਨੂੰ, ਇਹ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ bhagwant mann ਨੂੰ ਜਿਹੜਾ ਵਧਾਈ ਦਿੰਦਾ ਕਿ ਤੁਹਾਨੂੰ ਤਿੰਨ ਸਾਲ ਦਾ ਸਮਾਂ ਜਿਹੜਾ ਪੂਰਾ ਹੋ ਚੁੱਕਿਆ।
ਜੀ। ਜੀ
ਤੇ ਬਹੁਤ ਸਾਰੀਆਂ ਉਮੀਦਾਂ ਸੀ ਲੋਕਾਂ ਨੂੰ ਕਿ ਕਿਉਂਕਿ ਜਦੋਂ ਇਹ ਭਗਵੰਤ ਮਾਨ ਸੱਤਾ ਦੇ ਵਿੱਚ ਨਹੀਂ ਆਏ ਸੀ ਤਾਂ ਉਸ ਵਕਤ ਉਹਨਾਂ ਵੱਲੋਂ ਇੱਕ ਗੱਲ ਜ਼ੋਰ ਦੇ ਕੇ ਕਹੀ ਗਈ ਸੀ ਕਿ ਅੱਜ ਦਾ ਜਿਹੜਾ ਪੰਜਾਬ ਹੈ ਉਹ ਸਿਰਫ ਤੇ ਸਿਰਫ ਧਰਨਿਆਂ ਦਾ, ਰੋਸ ਮੁਜ਼ਾਹਰਿਆਂ ਦਾ, ਪੰਜਾਬ ਬਣ ਕੇ ਰਹਿ ਗਿਆ।
ਬਿਲਕੁਲ ਰਹਿ ਗਿਆ।
ਤੇ ਜਦੋਂ ਪੰਜਾਬ ਦੀ ਆਮ ਆਦਮੀ ਪਾਰਟੀ ਇਹ ਸੱਤਾ ਦੇ ਵਿੱਚ ਆਏਗੀ ਤਾਂ ਪੰਜਾਬ ਨੂੰ ਧਰਨਿਆਂ ਤੋਂ ਮੁਕਤ ਕਰੇਗੀ ਤੇ ਪੰਜਾਬ ਦੇ ਵਿੱਚ ਇੱਕ ਵੀ ਧਰਨਾ ਨਹੀਂ ਲੱਗਣ ਦਿੱਤਾ ਜਾਵੇਗਾ। ਅਸੀਂ ਇਹੋ ਜਿਹਾ ਮਾਹੌਲ ਸਿਰਜ ਕੇ ਜਿਹੜਾ ਆਮ ਲੋਕਾਂ ਨੂੰ ਦੇਵਾਂਗੇ ਤੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਵਾਂਗੇ।
ਪੰਜਾਬ ਬਣਾਉਣਾ।
ਤਾਂ ਉੱਥੇ ਹੀ ਸਾਡਾ ਵਿਸ਼ਾ ਵੀ ਅੱਜ ਦਾ ਕਿ ਅਸੀਂ ਪੰਜਾਬ ਨੂੰ ਛੱਡ ਕੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ, ਕਿਉਂਕਿ ਮੋਹਰੀ ਭੂਮਿਕਾ ਨਿਭਾਉਂਦਾ ਹੈ ਹੁਸ਼ਿਆਰਪੁਰ ਜ਼ਿਲ੍ਹਾ ਜਿਹੜਾ ਪੰਜਾਬ ਦਾ ਤਮਾਮ ਜ਼ਿਲ੍ਹਿਆਂ ਚੋਂ।
ਜੀ
ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ, ਦੇਖੋ ਬਦਲਾਵ ਤਾਂ ਆਇਆ, ਆਪਾਂ ਇਹ ਗੱਲ ਨਹੀਂ ਕਹਿ ਸਕਦੇ ਬਦਲਾਵ ਨਹੀਂ ਆਇਆ। ਬਦਲਾਵ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਮੁਫਤ ਬਿਜਲੀ ਨੂੰ ਇੱਕ ਇਹਨਾਂ ਨੇ ਜ਼ੋਰ ਸ਼ੋਰ ਦੇ ਨਾਲ ਜਿਹੜਾ ਇਹ ਮੁੱਦਾ ਚੁੱਕਿਆ ਸੀ, ਬਕਾਇਦਾ ਉਸ ਤੇ ਜਿਹੜੇ ਫਾਰਮ ਫਿਲ ਕਰਵਾਏ ਗਏ ਸੀ ਕਿ ਅਸੀਂ ਮੁਫਤ ਬਿਜਲੀ ਦੇਵਾਂਗੇ।
ਜੀ
ਦੇਖੋ ਉਹ ਵਾਅਦਾ ਪੂਰਾ ਕੀਤਾ ਇਹਨਾਂ ਨੇ। ਦੋ ਮਹੀਨਿਆਂ ਦੀ ਜਿਹੜੀ ਉਹ ਛੇ ਸੌ ਯੂਨਿਟ ਹੈ ਪਰ ਮਹੀਨੇ ਦਾ, ਤਿੰਨ ਸੌ ਯੂਨਿਟ ਜਿਹੜਾ ਮੁਫਤ ਦੇਣਾ ਸ਼ੁਰੂ ਕਰ ਦਿੱਤਾ ਹੈ।
ਜੀ
ਸਰਕਾਰ ਬਣਨ ਤੋਂ ਕੁਝ ਸਮੇਂ ਬਾਅਦ ਹੀ ਮੁੱਖ ਮੰਤਰੀ bhagwant mann ਨੇ ਇਹ ਵਾਅਦਾ ਜਿਹੜਾ ਪੂਰਾ ਕਰ ਦਿੱਤਾ ਸੀ ਆਪਣਾ।
ਹੂੰ
ਪਰੰਤੂ ਉਸ ਤੋਂ ਬਾਅਦ ਮਹਿਲਾਵਾਂ ਨੂੰ ਜਿਹੜਾ ਇੱਕ ਹਜ਼ਾਰ ਰੁਪਏ ਮਹੀਨਾ ਦੇਣ ਦਾ ਵਾਅਦਾ ਕੀਤਾ ਸੀ, ਅੱਜ ਤਿੰਨ ਸਾਲ ਦਾ ਸਮਾਂ ਪੂਰਾ ਹੋ ਚੁੱਕਿਆ, ਤਾਂ ਅਜੇ ਤੱਕ ਉਹ ਵਾਅਦਾ ਪੂਰਾ ਨਹੀਂ ਹੋਇਆ ਤੇ ਮੈਨੂੰ ਨਹੀਂ ਲੱਗਦਾ ਕਿ ਉਹ ਪੂਰਾ ਹੋ ਵੀ ਸਕਦਾ, ਕਿਉਂਕਿ ਪੰਜਾਬ ਸਿਰ ਜਿਹੜੀ ਕਰਜ਼ੇ ਦੀ ਪੰਡ ਹੈ ਉਹ ਜਿਹੜੀ ਪਹਿਲਾਂ ਬਹੁਤ ਭਾਰੀ ਸੀ ਤੇ ਹੁਣ ਉਹ ਬਹੁਤ ਹੀ ਜ਼ਿਆਦਾ ਭਾਰੀ ਹੋ ਗਈ ਹੈ ਜੀ।
ਬਿਲਕੁਲ।
ਤਾਂ ਹੁਸ਼ਿਆਰਪੁਰ ਜ਼ਿਲ੍ਹੇ ਤੇ ਹੁਣ ਅਸੀਂ ਆਉਂਦੇ ਹਾਂ। ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਜਿਹੜੀਆਂ ਟੁੱਟੀਆਂ ਸੜਕਾਂ ਨੇ ਉਹ ਅੱਜ ਵੀ ਆਪਣਾ ਰਾਹ ਤੱਕਦੀਆਂ ਨੇ, ਆਪਣੀ ਤਰਸਯੋਗ ਹਾਲਤ ਤੇ ਹੰਝੂ ਵਹਾ ਰਹੀਆਂ ਨੇ।
ਜੀ ਹੂੰ
ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਨਾਜਾਇਜ਼ ਮਾਈਨਿੰਗ ਹੈ ਉਹ ਅੱਜ ਵੀ ਕਿਤੇ ਨਾ ਕਿਤੇ ਚੱਲ ਰਹੀ ਹੈ, ਮੁਕੇਰੀਆਂ ਜਾਂ ਦਸੂਹਾ ਹਲਕੇ ਦੇ ਕਈ ਪਿੰਡਾਂ ਦੇ ਵਿੱਚ, ਕਿਉਂਕਿ ਉੱਥੇ ਖਣਨ ਬਚਾਓ ਭੂਮੀ ਬਚਾਓ ਇੱਕ ਸੰਘਰਸ਼ ਕਮੇਟੀ ਹੈ ਜਿਹੜੀ ਹੋਂਦ ਦੇ ਵਿੱਚ ਹੈ, ਉਹ ਲਗਾਤਾਰ ਸੰਘਰਸ਼ ਕਰਦੀ ਹੈ ਨਾਜਾਇਜ਼ ਮਾਈਨਿੰਗ ਵਿਰੁੱਧ, ਕ੍ਰੈਸ਼ਰ ਮਾਫੀਆ ਵਿਰੁੱਧ।
ਹੂੰ ਹੂੰ
ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਮੈਡੀਕਲ ਫੈਸਿਲਿਟੀ ਨੂੰ ਲੈ ਕੇ ਆਪਾਂ ਗੱਲਾਂ ਕਰੀਏ, ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲਾਂ ਦੀ ਗੱਲ ਕਰੀਏ, ਕੋਈ ਐਮਰਜੈਂਸੀ ਕੇਸ ਆਉਂਦਾ ਹੈ, ਕਿਤੇ ਕੋਈ ਵੱਡਾ ਹਾਦਸਾ ਵਾਪਰਦਾ ਹੈ ਤਾਂ ਮੱਲਮ ਪੱਟੀ ਕਰਕੇ ਕਹਿ ਦਿੰਦੇ ਜੀ ਅੱਗੇ ਰੈਫਰ ਕਰ ਦਿਓ ਕਿਸੇ ਪ੍ਰਾਈਵੇਟ ਹਸਪਤਾਲ ਨੂੰ, ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਰੈਫਰ ਕਰ ਦਿਓ, ਡੀਐਮਸੀ ਜਾਂ ਪੀਜੀਆਈ ਨੂੰ ਰੈਫਰ ਕਰ ਦਿਓ।
ਹੂੰ ਜੀ ਜੀ
ਇਹੀ ਕੋਈ ਬਦਲਾਵ ਜਿਹੜਾ ਪਹਿਲਾਂ ਗੱਲਾਂ ਹੁੰਦੀਆਂ ਸੀ, ਵਰਤਾਰਾ ਜੋ ਸੰਤਾਪ ਲੋਕ ਹੰਢਾ ਰਹੇ ਸੀ, ਤਾਂ ਅੱਜ ਵੀ ਲੋਕ ਉਹ ਸੰਤਾਪ ਆ ਜਿਹੜੇ ਉਹ ਹੰਢਾ ਰਹੇ ਆ, ਕੁਝ ਕੁ ਗੱਲਾਂ ਨੂੰ ਛੱਡ ਕੇ ਜੋ bhagwant mann ਨੇ ਕਹੀਆਂ ਸੀ ਚੋਣਾਂ ਤੋਂ ਪਹਿਲਾਂ ਉਹ ਜ਼ਰੂਰ ਪੂਰੀਆਂ ਹੋਈਆਂ ਨੇ ਜੀ।
ਜੀ ਜੀ ਚੇਤਨ ਜੀ, ਅਦਾਰਾ HoshiarPur news ਦੀ ਜੇ ਗੱਲ ਕਰੀਏ, ਇਹਨੇ ਟੁੱਟੀਆਂ ਸੜਕਾਂ ਦੀ ਹਮੇਸ਼ਾ ਆਵਾਜ਼ ਚੱਕੀ ਹੈ ਜਾਂ ਕੋਈ ਹੋਰ ਵਿਕਾਸ ਦੀ ਗੱਲ ਕਰਦੇ ਰਹੇ ਹਾਂ। ਲੋਕ ਵੀ ਜਾਣਦੇ ਨੇ ਕਿ ਚੇਤਨ ਨੇ ਹਮੇਸ਼ਾ ਕਿਹਾ ਕਿ ਚਿੰਤਪੁਰਨੀ ਰੋਡ ਬਣਾਇਆ ਜਾਵੇ ਜਾਂ ਆਪਣੇ ਲਾਜਵੰਤੀ ਸਟੇਡੀਅਮ ਦੇ ਕੋਲ ਜਿਹੜਾ ਸੜਕ ਹੈ ਉਹ ਬਹੁਤ ਟੁੱਟੀ ਹੋਈ ਆ। ਇਹ ਸੜਕ ਬਣੀ ਵੀ ਸੀਗੀ, ਫਿਰ ਤੋਂ ਉਹਦੀ ਹਾਲਤ ਖਸਤਾ ਹੋ ਗਈ। ਕੀ ਗੱਲ, ਇਹ ਵਧੀਆ ਮਟੀਰੀਅਲ ਯੂਜ਼ ਨਹੀਂ ਕਰਦੇ ਕਿ ਲੋਕਾਂ ਦੀ ਗਲਤੀ ਇਹਦੇ ਵਿੱਚ?
ਦੇਖੋ ਲੋਕਾਂ ਦੀ ਗਲਤੀ ਆ ਕਿ ਅਸੀਂ ਸਰਕਾਰਾਂ ਨੂੰ ਵੋਟਾਂ ਪਾਉਂਦੇ ਆ। ਮੈਂ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਲੋਕਾਂ ਦੀ ਗਲਤੀ ਹੁਣ ਆਪਾਂ ਇਹੀ ਕਹਿ ਸਕਦੇ, ਜਦੋਂ ਕੋਈ ਮੈਂ ਇੱਥੇ ਕਹਿ ਸਕਦਾ ਕਿ ਮੈਂ ਵਰਡਲੈਸ ਹੋ ਜਾਂਦਾ, ਮੈਂ ਸ਼ਬਦਹੀਨ ਹੋ ਜਾਂਦਾ, ਮੇਰੇ ਤੋਂ ਕੋਈ ਸ਼ਬਦ ਹੀ ਨਹੀਂ ਹੁੰਦਾ ਕਿ ਇਹਨਾਂ ਸਰਕਾਰਾਂ ਲਈ, ਇਹਨਾਂ ਲੀਡਰਾਂ ਲਈ ਅਸੀਂ ਕਿਹੜੇ ਸ਼ਬਦ ਦੀ ਵਰਤੋਂ ਕਰੀਏ, ਹਨਾ।
ਹੂੰ ਹਾਂ। ਹੂੰ ਹੂੰ ਕੀ ਵਰਤ ਕਰੀਏ?
ਜਦੋਂ ਕੁਝ ਨਹੀਂ ਆਉਂਦਾ ਜਾਂ ਕਹਿ ਲਓ ਜਦੋਂ ਹੱਥ ਖੜੇ ਹੋ ਜਾਂਦੇ ਨੇ, ਕਿ ਫਿਰ ਇਸ ਤਰ੍ਹਾਂ ਦੇ ਸ਼ਬਦ ਨਿਕਲਦੇ ਨੇ ਮੂੰਹੋਂ।
ਹੂੰ ਜੀ।
ਦੇਖੋ, ਲੋਕਾਂ ਨੇ ਬਹੁਤ ਸਾਰੀਆਂ ਉਮੀਦਾਂ ਸੀ ਲੋਕਾਂ ਨੂੰ ਕਿ ਇਹ ਸੜਕ ਜਿਹੜੀ ਉਹ ਬਣਾਈ ਜਾਵੇ। ਤੇ ਹੁਸ਼ਿਆਰਪੁਰ ਜਲੰਧਰ ਮਾਰਗ ਦੀ ਗੱਲ ਕਰ ਲਈਏ, ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਦੀ ਗੱਲ ਕਰ ਲਈਏ, ਲਾਜਵੰਤੀ ਸਟੇਡੀਅਮ ਮੋਰਲੀ ਗੱਲ ਕਰ ਲਈਏ, ਇਹ ਸੜਕਾਂ ਬਣੀਆਂ ਵੀ ਅਦਾਰਾ HoshiarPur news ਨੇ ਖਬਰਾਂ ਬਹੁਤ ਧੜੱਲੇ ਦੇ ਨਾਲ ਲਗਾਈਆਂ ਨੇ, ਹੋਰ ਮੀਡੀਆ ਵੱਖ-ਵੱਖ ਅਦਾਰਿਆਂ ਨੇ ਜਿਹੜੀਆਂ ਚੱਕੀਆਂ ਨੇ।
ਹੂੰ ਹੂੰ ਹੂੰ
ਉਦੋਂ ਕਾਂਗਰਸ ਦੀ ਸਰਕਾਰ ਸੀ, ਇਹ ਕਹਿੰਦਾ ਸੀ ਕਿ ਕੇਂਦਰ ਕਹਿੰਦੀ ਹੈ ਕਿ ਅਸੀਂ ਪੈਸਾ ਭੇਜਿਆ ਇਹਨਾਂ ਸੜਕਾਂ ਲਈ, ਕਾਂਗਰਸ ਦੀ ਸਰਕਾਰ ਇਹਦੀ ਦੁਰਵਰਤੋਂ ਕਰ ਰਹੀ ਹੈ, ਉਹ ਕਿਸੇ ਹੋਰ ਫੰਡ ਜਿਹੜੇ ਉਹ ਯੂਜ਼ ਕਰ ਰਹੇ ਨੇ।
ਹੂੰ
ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ, ਚਲੋ ਮੁੱਖ ਮੰਤਰੀ bhagwant mann ਨੇ ਚੌਦਾਂ ਕਰੋੜ ਰੁਪਏ ਜਾਰੀ ਕੀਤੇ, ਆਦਮਪੁਰ ਤੋਂ ਲੈ ਕੇ ਚੌਹਾਲ ਤੱਕ ਇਹ ਸੜਕ ਬਣੀ ਹੈ, ਪਰ ਉਹ ਸੜਕ ਕਿਤੇ ਨਾ ਕਿਤੇ ਅੱਜ ਵੀ ਅੱਧ ਵਿਚਕਾਰ ਜਿਹੜੀ ਉਹ ਛੱਡ ਦਿੱਤੀ ਗਈ ਹੈ।
ਹੂੰ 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 ਹੂੰ
ਸੜਕਾਂ ਤੇ ਲੋਕ ਜਾਨ ਤਲੀ ਤੇ ਧਰ ਕੇ ਸਫ਼ਰ ਕਰ ਰਹੇ ਸੀ ਸਰਦੀਆਂ ਦੇ ਵਿੱਚ, ਇਹ ਸਰਦੀਆਂ ਧੁੰਦਾਂ ਦੇ ਮੌਸਮ ਵਿੱਚ ਵੀ ਤੇ ਪਿਛਲੇ ਧੁੰਦ ਦੇ ਮੌਸਮ ਵਿੱਚ ਵੀ।
ਹੂੰ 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 ਅੱਛਾ ਜੀ।
ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਮੈਂ ਇਸ ਕਰਕੇ ਕਰ ਰਿਹਾ, ਇਹਨਾਂ ਸ਼ਬਦਾਂ ਦੀ ਵਰਤੋਂ, ਕਿਉਂਕਿ ਤੁਸੀਂ ਆਮ ਤੌਰ ਤੇ ਵੇਖਦੇ ਹੋਵੋਗੇ ਕਿ ਜਿਹੜੀਆਂ ਪਿੰਡ ਦੀਆਂ ਲਿੰਕ ਸੜਕਾਂ ਹੁੰਦੀਆਂ ਨੇ, ਉਹਨਾਂ ਦੇ ਸਾਈਡਾਂ ਤੇ ਵੀ ਜਿਹੜੀਆਂ ਪੱਟੀਆਂ ਚਿੱਟੇ ਰੰਗ ਦੀਆਂ ਲਗਾਈਆਂ ਹੁੰਦੀਆਂ ਨੇ, ਉਹਨਾਂ ਦੇ ਸੈਂਟਰ ਵਿਚਕਾਰ ਵੀ ਪੱਟੀਆਂ ਜਿਹੜੀਆਂ ਚਿੱਟੇ ਰੰਗ ਦੀਆਂ ਲੱਗੀਆਂ ਹੁੰਦੀਆਂ ਨੇ।
ਹੂੰ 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 ਹੂੰ
ਪਰੰਤੂ ਬੜੇ ਦੁੱਖ ਭਰੀ ਗੱਲ ਹੈ ਕਿ ਆਦਮਪੁਰ ਤੋਂ ਲੈ ਕੇ ਜੋ ਚੌਹਾਲ ਤੱਕ ਸੜਕ ਬਣੀ ਹੈ, ਇੱਥੇ ਵਾਈਟ ਪੱਟੀ ਤੁਹਾਨੂੰ ਕਿਤੇ ਨਹੀਂ ਨਜ਼ਰ ਆਵੇਗੀ ਜੋ ਹੁਸ਼ਿਆਰਪੁਰ ਦੇ ਅਧੀਨ ਆਉਂਦੀ ਹੈ।
ਹੂੰ ਹੂੰ
ਤਾਂ ਤੁਹਾਨੂੰ ਪਤਾ ਹੈ, ਤੁਸੀਂ ਵੀ ਗੱਡੀ ਚਲਾਉਂਦੇ ਹੋ, ਮੈਂ ਵੀ ਡਰਾਈਵਿੰਗ ਕਰਦਾ, ਤਾਂ ਜਦੋਂ ਭਰ ਸਰਦੀਆਂ ਦਾ ਮੌਸਮ ਹੁੰਦਾ ਹੈ, ਧੁੰਦ ਦਾ ਮੌਸਮ ਹੁੰਦਾ ਹੈ, ਤਾਂ ਅਸੀਂ ਉਦੋਂ ਵਾਈਟ ਪੱਟੀ ਦੇ ਸਹਾਰੇ ਸਫ਼ਰ ਕਰਦੇ ਹਾਂ ਕਿ ਵਾਈਟ ਪੱਟੀ ਦੇ ਨਾਲ ਨਾਲ ਅਸੀਂ ਤੁਰੇ ਰਹਿੰਦੇ ਹਾਂ।
ਹੂੰ
ਤਾਂ ਤੁਸੀਂ ਇਹ ਸੁਭਾਵਿਕ ਹੈ ਕਿ ਲੋਕਾਂ ਨੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਜਿਹੜਾ ਉੱਥੇ ਉਹਨਾਂ ਰਾਹਾਂ ਤੇ ਸਫ਼ਰ ਕੀਤਾ ਹੋਵੇਗਾ।
ਹੂੰ ਜੋ ਪਾਇਆ ਹੋਇਆ।
ਉਸ ਤੋਂ ਬਾਅਦ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਉਸ ਵਕਤ ਹੁਸ਼ਿਆਰਪੁਰ ਤੋਂ ਜਿਹੜੇ ਤਤਕਾਲੀ ਕੈਬਨਿਟ ਮੰਤਰੀ ਸੀ ਇਹ ਸੁੰਦਰ ਸ਼ਾਮ ਅਰੋੜਾ, ਉਹ ਕਹਿੰਦੇ ਸੀ ਕਿ ਹੁਸ਼ਿਆਰਪੁਰ ਨੂੰ ਚਾਰ ਮੁੱਖ ਗੇਟ ਲੱਗਦੇ ਨੇ, ਹੁਸ਼ਿਆਰਪੁਰ ਫਗਵਾੜਾ ਬਾਈਪਾਸ, ਸਿੰਗੜੇ ਵਾਲਾ ਬਾਈਪਾਸ, ਨਲੋਈਆਂ ਬਾਈਪਾਸ ਤੇ ਚਿੰਤਪੁਰਨੀ ਮਾਰਗ ਵਾਲਾ, ਹੈ ਨਾ ਜੀ।
ਹੂੰ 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 ਮਾਰਗ ਵਾਲਾ ਜੀ।
ਇਹ ਕਹਿੰਦੇ ਸੀ ਇਹਨਾਂ ਚਾਰਾਂ ਤੇ ਅਸੀਂ ਨਾ ਹੁਸ਼ਿਆਰਪੁਰ ਦੇ ਵਿੱਚ ਸਵਾਗਤੀ ਗੇਟ ਬਣਾਵਾਂਗੇ ਵਧੀਆ ਤਰ੍ਹਾਂ ਨਾਲ, ਜਿੱਦਾਂ ਆਪਾਂ ਦੇਖਦੇ ਹਾਂ ਕਿ ਪਿੰਡਾਂ ਦੀਆਂ ਬਰੂਹਾਂ ਤੇ ਬਣੇ ਹੁੰਦੇ ਨੇ, ਹੈ ਨਾ ਜੀ।
ਅੱਛਾ ਜੀ। ਪਿੰਡਾਂ ਦੇ ਵਿੱਚ ਬਣੇ ਹੁੰਦੇ ਆ। ਜੀ ਜੀ ਜੀ।
ਕਹਿੰਦੇ ਸੀ ਕਿ ਵਧੀਆ ਤਰ੍ਹਾਂ ਇੱਕ ਆਪਾਂ ਗੇਟ ਬਣਾਵਾਂਗੇ ਤਾਂ ਆਕਰਸ਼ਣ ਦਾ ਕੇਂਦਰ ਜਿਹੜੇ ਬਣਨਗੇ ਆਮ ਲੋਕਾਂ ਲਈ, ਲੋਕਾਂ ਨੂੰ ਪਤਾ ਲੱਗੇਗਾ ਅਸੀਂ ਹੁਸ਼ਿਆਰਪੁਰ ਦੇ ਵਿੱਚ ਐਂਟਰ ਹੋਏ ਹਾਂ।
ਹੂੰ ਐਂਟਰ ਕਰ ਰਹੇ ਆ।
ਜਦੋਂ ਚਲੋ ਸਰਕਾਰ ਆਈ ਕਾਂਗਰਸ ਦੀ, ਉਹਨਾਂ ਤੋਂ ਆਪਣਾ ਵਾਅਦਾ ਨਹੀਂ ਪੁਗਾ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਤੁਹਾਨੂੰ ਪਤਾ ਕਿਸੇ ਵੀ ਵਿਅਕਤੀ ਨੇ ਜਾਂ ਜਿਹੜੇ ਵੀ ਉਮੀਦਵਾਰ ਸੀ ਉਹਨਾਂ ਨੇ ਪਹਿਲਾਂ ਲਿਸਟਾਂ ਤਿਆਰ ਕੀਤੀਆਂ ਸੀ। ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਸੂਤਰ ਹੁੰਦੇ ਨੇ, ਪਾਰਟੀ ਦੇ ਅੰਦਰ ਦੇ ਸੂਤਰਾਂ ਤੋਂ ਹਵਾਲੇ ਤੋਂ ਅਸੀਂ ਇਹ ਗੱਲ ਕਰ ਰਹੇ ਹਾਂ ਕਿ ਉਦੋਂ ਕਿਹਾ ਗਿਆ ਸੀ ਕਿ ਅਰੋੜਾ ਸਾਹਿਬ ਤਾਂ ਆਪਣੇ ਵਾਅਦਿਆਂ ਤੇ ਖਰਾ ਨਹੀਂ ਉਤਰੇ, ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਅਸੀਂ ਇਹ ਵਾਅਦਾ ਜ਼ਰੂਰ ਪੂਰਾ ਕਰਾਂਗੇ, ਹੁਸ਼ਿਆਰਪੁਰ ਨੂੰ ਜਿਹੜਾ ਆਕਰਸ਼ਣ ਦਾ ਕੇਂਦਰ ਬਣਾਵਾਂਗੇ।
ਹੂੰ ਹੂੰ ਜੀ।
ਪਰੰਤੂ ਬੜੇ ਦੁੱਖ ਭਰੀ ਗੱਲ ਹੈ, ਗੇਟ ਬਣਨੇ ਤਾਂ ਬਹੁਤ ਦੂਰ ਦੀ ਗੱਲ ਹੈ, ਉਹ ਜਿਨ੍ਹਾਂ ਸੜਕਾਂ ਤੇ ਗੇਟ ਬਣਨੇ ਸੀ ਉਹ ਸੜਕਾਂ ਆਪਣੀ ਹਾਲਤ ਤੇ ਹੰਝੂ ਵਹਾ ਰਹੀਆਂ ਨੇ।
ਜੀ।
ਅੱਛਾ, ਇਹ ਕਹਿੰਦੇ ਕਿ ਟੋਲ ਪਲਾਜ਼ੇ ਆ ਜਿਹੜੇ ਇਹ ਸਾਡੇ ਚੋਣ ਮੈਨੀਫੈਸਟੋ ਦੇ ਵਿੱਚ ਨਹੀਂ ਸੀ, ਕਿ ਇਹਨਾਂ ਦੀ ਮਿਆਦ ਖਤਮ ਹੋਣ ਵਾਲੀ ਸੀ, ਅਸੀਂ ਖਤਮ ਕਰਤੇ।
ਹੂੰ ਖਤਮ ਕਰਤੀ।
ਇਹਦਾ ਮਤਲਬ ਹੈ ਕਿ ਝੂਠਾ ਡਰਾਮਾ ਰਚਿਆ ਗਿਆ ਮੁੱਖ ਮੰਤਰੀ bhagwant mann ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ।
ਬਿਲਕੁਲ ਜੀ,
ਜਦ ਉਹਨਾਂ ਦੀ ਮਿਆਦ ਹੀ ਖਤਮ ਹੋ ਚੁੱਕੀ ਸੀ ਤਾਂ ਉਹਨੂੰ ਖਤਮ ਕਰਨ ਲਈ ਇੰਨਾ ਖਰਚਾ ਕਿਉਂ, ਇੰਨਾ ਦਾਰੋਮਦਾਰ ਕਿਉਂ, ਇੰਨਾ ਲੋਕ ਵਿਖਾਵਾ ਕਿਉਂ?
ਬਿਲਕੁਲ। ਹੂੰ
ਕਿਉਂਕਿ ਇਹੀ ਸਰਕਾਰ ਕਹਿੰਦੀ ਹੁੰਦੀ ਸੀ ਕਿ ਅਸੀਂ ਕੰਮ ਕਰਕੇ ਦਿਖਾਵਾਂਗੇ, ਪੰਜ ਸਾਲ ਬਾਅਦ ਅਸੀਂ ਵੋਟਾਂ ਨਹੀਂ ਮੰਗਣ ਜਾਣੀਆਂ, ਅਸੀਂ ਬੋਰਡ ਫਲੈਕਸਾਂ ਨਹੀਂ ਲਾਣੀਆਂ, ਸਾਡੇ ਕੰਮ ਕੀਤੇ ਹੋਣਗੇ ਤਾਂ ਲੋਕ ਸਾਨੂੰ ਵੋਟ ਪਾ ਦੇਣਗੇ।
ਹੂੰ ਬੋਲ
ਮੈਨੂੰ ਲੱਗਦਾ ਅੱਜ ਭਗਵੰਤ ਮਾਨ ਨੇ ਹੁਸ਼ਿਆਰਪੁਰ ਹੁਸ਼ਿਆਰਪੁਰ ਦੇ ਵਿੱਚੋਂ ਲੰਘਣਾ ਵੀ ਹੋਵੇ ਨਾ, ਸਾਰਾ ਹੁਸ਼ਿਆਰਪੁਰ ਦਾ ਜਿਹੜਾ ਸ਼ਿੰਗਾਰ ਉਹ ਫਲੈਕਸਾਂ ਬਣ ਜਾਂਦੀਆਂ ਨੇ।
ਜੀ, ਬਿਲਕੁਲ।
ਸੜਕਾਂ ਤੇ, ਦਰਖਤਾਂ ਤੇ, ਵੀਹ ਵੀਹ ਮੀਟਰ ਦੀ ਦੂਰੀ ਤੇ, ਦਸ ਦਸ ਫੁੱਟ ਦੀ ਦੂਰੀ ਤੇ ਜਿਹੜਾ ਇਹਨਾਂ ਨੇ ਫਲੈਕਸਾਂ ਲਾਈਆਂ ਹੁੰਦੀਆਂ ਨੇ।
ਜੀ,
ਤਾਂ ਸੜਕਾਂ ਦੀ ਹਾਲਤ ਹੈ, ਸੜਕਾਂ ਦੀ ਹਾਲਤ ਜਿਉਂ ਦੀ ਤਿਉਂ ਹੀ ਬਰਕਰਾਰ ਹੈ ਜੀ।
ਬਿਲਕੁਲ
ਘਟੀਆ ਦੀ ਘਟੀਆ, ਤੇ ਲੋਕ ਅੱਜ ਵੀ ਆਪਣੇ ਦੁੱਖੜੇ ਰੋ ਰਹੇ ਨੇ ਜੀ, ਪਹਿਲੀਆਂ ਸਰਕਾਰਾਂ ਵਾਂਗ ਇਹਨਾਂ ਨੂੰ ਵੀ ਲਾਹਨਤਾਂ ਪਾ ਰਹੇ ਨੇ ਜੀ।
ਜੀ ਜੀ ਚੇਤਨ ਜੀ, ਹੁਸ਼ਿਆਰਪੁਰ ਦੇ ਵਿਕਾਸ ਦੇ ਲਈ ਲੀਡਰਾਂ ਨੇ ਜਾਂ ਮੰਤਰੀਆਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਅਸੀਂ ਆਹ ਕਰ ਦਾਂਗੇ ਹੁਸ਼ਿਆਰਪੁਰ ਦੇ ਵਿੱਚ, ਆਪਾਂ ਨਵੀਂ ਚੀਜ਼ ਲਿਆਵਾਂਗੇ।
ਜੀ
ਪਰ ਜਿਵੇਂ ਪਰਸਨਲੀ ਤੌਰ ਤੇ ਮੈਂ ਆਪ ਕੁਝ ਕਬੂਲਾਂ, ਮੈਨੂੰ ਲੱਗਦਾ ਹੁਸ਼ਿਆਰਪੁਰ ਦਾ ਵਿਕਾਸ ਕੱਲਾ ਐਮ ਪੀ ਥ੍ਰੀ ਵਾਂਗੂ ਸੁਣਿਆ ਜਾ ਸਕਦਾ, ਕਿਸੇ ਵੀਡੀਓ ਵਾਂਗੂ ਦੇਖਿਆ ਨਹੀਂ ਜਾ ਸਕਦਾ ਕਿ ਵਿਕਾਸ ਹੋਊਗਾ। ਤੁਸੀਂ ਇਹ ਚੀਜ਼ ਤੇ ਕੀ ਟਿੱਪਣੀ ਕਰਨੀ ਹੋ?
ਮੈਂ ਕਿਹਾ ਜੀ ਗੱਲ ਤੁਹਾਡੀ ਬਹੁਤ ਵਧੀਆ ਲੱਗੀ ਮੈਨੂੰ, ਪਤਾ ਨਹੀਂ ਕਿੱਥੋਂ ਤੁਸੀਂ ਇਹ ਸ਼ਬਦ ਕੱਢ ਕੇ ਲਿਆਂਦਾ ਐਮ ਪੀ ਥ੍ਰੀ ਵਾਂਗੂ। ਇਹ ਸੁਣਨ ਨੂੰ ਹੀ ਮਿਲਦਾ।
ਜੀ ਜੀ ਹਾਂ, ਸੁਣਨ ਨੂੰ ਮਿਲਦਾ ਜੀ
ਇਹ ਟੇਪ ਆ ਇੱਕ ਇੱਕ ਮੰਤਰੀਆਂ ਨੇ ਜਾਂ ਲੀਡਰਾਂ ਨੇ ਨਾ, ਚਾਹੇ ਐਮ ਐਲ ਏ ਆ, ਐਮ ਪੀ ਆ, ਚਾਹੇ ਮੰਤਰੀ ਆ, ਇੱਥੇ ਕੋਈ ਕੈਸਟ ਪਾਈ ਹੋਵਾ, ਇੰਨੀ ਰਿਕਾਰਡਿੰਗ ਕਰਕੇ ਪੈਨ ਡਰਾਈਵ ਆਪਣੇ ਨਾ ਇੱਥੇ ਗਲੇ ਦੇ ਵਿੱਚ ਸੰਘੇ ਦੇ ਵਿੱਚ ਰੱਖੀ ਹੋਵਾ, ਅਸੀਂ ਬਹੁਤ ਵਿਕਾਸ ਕਰਨਾ, ਅਸੀਂ ਬਹੁਤ ਵਿਕਾਸ ਕਰਨਾ।
ਜੀ, ਬਿਲਕੁਲ ਜੀ। ਹੂੰ
ਜਦੋਂ ਮੀਡੀਆ ਵਾਲੇ ਮਾਈਕ ਇਹਨਾਂ ਦੇ ਮੂੰਹ ਮੂਹਰੇ ਕਰ ਦਿੰਦੇ, ਅਸੀਂ ਬਹੁਤ ਵਿਕਾਸ ਕਰਨਾ, ਅਸੀਂ ਬਹੁਤ ਵਿਕਾਸ ਕਰਨਾ, ਮਾਈਕ ਪਿੱਛੇ ਹੁੰਦਾ, ਪਤਾ ਨਹੀਂ ਇਹਨਾਂ ਨੂੰ ਭੁੱਲ ਜਾਂਦਾ ਅਸੀਂ ਕਿਹੜਾ ਵਿਕਾਸ ਕਰਨਾ।
ਹੂੰ ਇਹੀ ਤਾਂ ਗੱਲ ਹੈ ਜੀ।
ਉਹੀ ਗੱਲ ਹੈ ਕਿ ਐਮ ਪੀ ਥ੍ਰੀ ਦੀ ਟੇਪ ਵਾਂਗੂ ਇਹ ਸੁਣਿਆ ਹੀ ਜਾ ਸਕਦਾ ਹੈ ਕਿ ਅਸੀਂ ਹੁਸ਼ਿਆਰਪੁਰ ਦੇ ਵਿੱਚ ਵਿਕਾਸ ਕਰਨਾ, ਵਿਕਾਸ ਕਰਨਾ, ਵਿਕਾਸ ਕਰਨਾ।
ਨਾ ਜੀ
ਪਤਾ ਨਹੀਂ ਇਹਨਾਂ ਦੀਆਂ ਲੀਡਰਾਂ ਦੀਆਂ ਨਿਗਾਹਾਂ ਕਮਜ਼ੋਰ ਹੋ ਜਾਂਦੀਆਂ ਨੇ ਸੱਤਾ ਹਾਸਲ ਕਰਨ ਤੋਂ ਬਾਅਦ, ਇਹਨਾਂ ਨੂੰ ਉੱਚਾ ਸੁਣਨਾ ਸ਼ੁਰੂ ਹੋ ਜਾਂਦਾ, ਇਹ ਗੂੰਗੇ ਬਹਿਰੇ ਬੋਲੇ ਹੋ ਜਾਂਦੇ ਨੇ, ਪਤਾ ਨਹੀਂ ਇਹਨਾਂ ਨੂੰ ਕਿਉਂ ਨਹੀਂ ਦਿਖਾਈ ਦਿੰਦਾ।
ਜੀ, ਬਿਲਕੁਲ ਹੂੰ ਜੀ,
ਅੱਛਾ, ਉਸ ਤੋਂ ਵੀ ਦੁਖਾਂਤ ਤੇ ਅਫਸਰ, ਮੈਂ ਤਾਂ ਅਫਸਰਾਂ ਨੂੰ ਇੱਕ ਗੱਲ ਕਹਿਣਾ ਚਾਹਾਂਗਾ ਔਨ ਰਿਕਾਰਡ ਕਿ ਤੁਸੀਂ ਅਫਸਰ ਹੋ, ਤੁਸੀਂ ਅਠਵੰਜਾ ਸਾਲ ਤੱਕ, ਸੱਠ ਸਾਲ ਦੀ ਉਮਰ ਤੱਕ ਤੁਸੀਂ ਅਫਸਰ ਹੀ ਰਹਿਣਾ ਹੈ।
ਬਿਲਕੁਲ।
ਇਹਨਾਂ ਮੂਹਰੇ ਚਲੋ ਠੀਕ ਹੈ, ਜਦੋਂ ਕੋਈ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ, ਜਿਹੜਾ ਅਫਸਰ ਲਾਣਾ ਸਾਰਾ ਇਹਨਾਂ ਦੇ ਅਧੀਨ ਹੋ ਜਾਂਦਾ, ਅੰਡਰ ਹੋ ਜਾਂਦਾ, ਪਰ ਅਫਸਰਾਂ ਨੂੰ ਵੀ ਆਪਣੀ ਮਹੱਤਤਾ ਸਮਝਣੀ ਚਾਹੀਦੀ ਕਿ ਅਸੀਂ ਕੀ ਆ, ਸਾਡੀਆਂ ਕੀ ਪਾਵਰਾਂ ਨੇ।
ਹੂੰ ਹੂੰ
ਇਹਨਾਂ ਲੀਡਰਾਂ ਦੀਆਂ ਅੱਖਾਂ ਖੋਲਣੀਆਂ ਚਾਹੀਦੀਆਂ ਨੇ ਕਿ ਭਾਈ ਇਹ ਕੰਮ ਇਦਾਂ ਨਹੀਂ ਹੋਣਾ, ਇਹ ਕੰਮ ਇਦਾਂ ਹੋਣਾ।
ਹੂੰ
ਪਰ ਅੱਜ ਦੇ ਸਮੇਂ ਦੇ ਵਿੱਚ ਅਫਸਰ ਵੀ ਆਪਣੇ ਆਪ ਨੂੰ ਜਿਹੜੇ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਮਜ਼ੋਰ ਮਹਿਸੂਸ ਕਰਦੇ ਨੇ।
ਬਿਲਕੁਲ ਬਿਲਕੁਲ
ਸਾਡੀ ਭਾਰਤ ਦੀ, ਹਿੰਦੁਸਤਾਨ ਦੀ ਜਾਂ ਪੰਜਾਬ ਦੀ ਰਾਜਨੀਤੀ ਦਾ ਇੰਨਾ ਕੁ ਜ਼ਿਆਦਾ ਬੇੜਾ ਗਰਕ ਹੋ ਚੁੱਕਿਆ ਜੀ, ਸਹੀ ਅਰਥਾਂ ਦੇ ਵਿੱਚ ਤੁਹਾਨੂੰ ਦੱਸੀਏ ਤਾਂ।
ਜੀ ਜੀ
ਤਾਂ ਇਹੀ ਗੱਲ ਹੈ ਕਿ ਵਿਕਾਸ ਸੁਣਨ ਨੂੰ ਮਿਲਦਾ ਪਰ ਦਿਸਦਾ ਉਹ ਕਿਸੇ ਨੂੰ ਨਹੀਂ, ਸ਼ਾਇਦ ਇਕੱਲਾ ਇਹਨਾਂ ਲੀਡਰਾਂ ਨੂੰ ਹੀ ਦਿਖਾਈ ਦਿੰਦਾ ਹੋਵੇਗਾ ਜੀ ਉਹ।
ਹੂੰ ਦਿਸਦਾ ਨਹੀਂ ਹੈਗਾ। ਬਿਲਕੁਲ। ਚੇਤਨ, ਜੇ ਮੈਂ ਇੱਕ ਫੋਰ ਐਗਜ਼ਾਮਪਲ ਕਰਕੇ ਤੁਹਾਨੂੰ ਇੱਕ ਸਵਾਲ ਪੁੱਛਾਂ ਕਿ ਜੇ ਕੋਈ ਛੋਟਾ ਬੱਚਾ ਗਲਤੀ ਕਰਦਾ, ਮਾਂ ਪਿਓ ਨੂੰ ਇੱਕ ਦੋ ਵਾਰੀ ਦੱਸਦੇ ਨੇ, ਤੀਜੀ ਵਾਰ ਉਹ ਬੱਚਾ ਉਹ ਗਲਤੀ ਨੂੰ ਸੁਧਾਰਦਾ, ਤੇ ਅਸੀਂ ਰੋਜ਼ ਕਿਸੇ ਨਾ ਕਿਸੇ ਵਿਸ਼ੇ ਉੱਪਰ ਗੱਲ ਵੀ ਕਰਦੇ ਹਾਂ, ਹੁਸ਼ਿਆਰਪੁਰ ਦਾ ਨਿਊਜ਼ ਦੱਸਦਾ ਵੀ ਆ, ਦਿਖਾਉਂਦਾ ਵੀ ਆ ਕਿ ਦੇਖੋ ਸੜਕ ਕਿੰਨੀ ਟੁੱਟੀ ਹੋਈ ਹੈ, ਇਸ ਤੇ ਕੰਮ ਕਰਨਾ ਚਾਹੀਦਾ।
ਇਹਨਾਂ ਲੀਡਰਾਂ ਨੂੰ ਦਿਖਦਾ ਨਹੀਂ? ਇਹ ਸਿਆਣੇ ਨੇ, ਤੁਸੀਂ ਕਹਿੰਦੇ ਸੱਠ ਸਾਲ ਤੱਕ ਹੋ ਗਏ ਨੇ ਇਹ, ਠੀਕ ਹੈ, ਇਹਨਾਂ ਨੂੰ ਕਾਹਤੋਂ ਗਲਤੀਆਂ ਕਾਹਤੋਂ ਨਹੀਂ ਦਿਖਦੀਆਂ?
ਦੇਖੋ,
ਕਿ ਸਾਨੂੰ ਦਿਖਦੀਆਂ ਨੇ, ਇਹਨਾਂ ਨੂੰ ਅਸੀਂ ਵੀ ਦਿਖਾਉਂਦੇ ਆ, ਪਰ ਇਹ ਕੰਮ ਕਿਉਂ ਨਹੀਂ ਕਰਦੇ ਪਏ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਪਈ।
ਮੈਂ ਕਹਿ ਮੈਂ ਪ੍ਰੀਤ ਜੀ ਕਹਿ ਕੇ ਹਟਿਆ ਨਾ ਤੁਹਾਨੂੰ ਪਹਿਲਾਂ, ਪਤਾ ਨਹੀਂ ਕੁਰਸੀ ਤੇ ਬੈਠਣ ਤੋਂ ਬਾਅਦ, ਸੱਤਾ ਹਾਸਲ ਕਰਨ ਤੋਂ ਬਾਅਦ ਇਹਨਾਂ ਦੀਆਂ ਨਿਗਾਹਾਂ ਕਮਜ਼ੋਰ ਹੋ ਜਾਂਦੀਆਂ ਨੇ, ਇਹ ਗੂੰਗੇ ਬੋਲੇ ਬਹਿਰੇ ਹੋ ਜਾਂਦੇ ਨੇ, ਪਤਾ ਨਹੀਂ ਇਹਨਾਂ ਨੂੰ ਕਿਹੜਾ ਰੋਗ ਚਿੰਬੜ ਜਾਂਦਾ।
ਹਾਂ ਜੀ।
ਜਿੱਦਾਂ ਹੁਸ਼ਿਆਰਪੁਰ ਸ਼ਹਿਰ ਨੂੰ ਆਪਾਂ ਕਿਹਾ ਸੀਗਾ ਨਾ ਕਿ ਪੰਜ ਰੋਗ ਚਿੰਬੜੇ ਹੋਏ ਨੇ, ਇਸੇ ਤਰ੍ਹਾਂ ਇਹਨਾਂ ਨੂੰ ਚਾਰ ਪੰਜ ਤਰ੍ਹਾਂ ਦੀਆਂ ਬਿਮਾਰੀਆਂ ਚਿੰਬੜ ਜਾਂਦੀਆਂ ਨੇ ਲੀਡਰਾਂ ਨੂੰ, ਇਹਨਾਂ ਦੀਆਂ ਸ਼ਾਇਦ ਨਿਗਾਹਾਂ ਘਟ ਜਾਂਦੀਆਂ ਨੇ, ਗੂੰਗੇ ਬਹਿਰੇ ਬੋਲੇ ਹੋ ਜਾਂਦੇ ਨੇ, ਇਹਨਾਂ ਨੂੰ ਮੀਡੀਆ ਦੀ ਆਵਾਜ਼ ਨਹੀਂ ਸੁਣਦੀ ਕਿ ਕੋਈ ਬੰਦਾ ਆਵਾਜ਼ ਚੁੱਕ ਰਿਹਾ ਹੈ।
ਪੰਜ ਚੁੰਬੜੇ ਹੋਏ ਨੇ ਜੀ। ਹੂੰ ਹੂੰ ਬਿਲਕੁਲ।
ਦੇਖੋ, ਕਹਿੰਦੇ ਟੋਲ ਪਲਾਜ਼ੇ ਜਿਹੜੇ ਚੱਕੇ ਸੀਗੇ, ਰਾਹਤ ਦਿੱਤੀ ਹੈ, ਔਰ ਰਾਹਤ ਹੁਣ ਆਫਤ ਬਣ ਗਈ ਹੈ ਜੀ।
ਹੂੰ ਹੂੰ ਬਿਲਕੁਲ।
ਮੈਨੂੰ ਲੱਗਦਾ ਹੈ ਕਿ ਇਹ ਲੀਡਰ ਜਾਂ ਪ੍ਰਸ਼ਾਸਨ ਜਾਂ ਸਰਕਾਰ ਇਸ ਤਰ੍ਹਾਂ ਦਾ ਕਿ ਜਦੋਂ ਕੋਈ ਮਰ ਗਿਆ ਉਹਨਾਂ ਦੇ ਘਰ ਦੋ ਦੋ ਲੱਖ ਰੁਪਏ ਦੇ ਚੱਕ ਲੈ ਕੇ ਪਹੁੰਚ ਜਾਣਗੇ, ਪਰੰਤੂ ਜਿਹੜਾ ਵੀਹ ਹਜ਼ਾਰ ਦਾ ਕੰਮ ਹੋ ਜਾਣਾ ਉਹ ਇਹਨਾਂ ਲੀਡਰਾਂ ਨੇ ਨਹੀਂ ਕਰਨਾ।
ਹੂੰ ਹੂੰ ਜੀ
ਕਿਉਂ? ਇਹ ਇੰਤਜ਼ਾਰ ਕਰ ਰਹੇ ਹੁੰਦੇ ਨੇ ਕੋਈ ਮਰੇ, ਅਸੀਂ ਉਹਦੇ ਘਰ ਦੋ ਲੱਖ ਦਾ ਚੈੱਕ ਲੈ ਕੇ ਜਾਈਏ, ਅਸੀਂ ਆਪਣੀਆਂ ਵੋਟਾਂ ਪੱਕੀਆਂ ਕਰੀਏ, ਫਿਰ ਦੱਸਿਆ ਦੱਸੀਏ ਜਾ ਕੇ ਇਲੈਕਸ਼ਨ ਟਾਈਮ ਕਿ ਦੇਖੋ ਜੀ ਅਸੀਂ ਤੁਹਾਡੇ ਤਾਂ ਘਰ ਦੁੱਖ ਹੋਇਆ ਸੀਗਾ, ਸਰਕਾਰ ਤੁਹਾਡੇ ਨਾਲ ਖੜੀ ਸੀਗੀ, ਤਾਂ ਅਸੀਂ ਤੁਹਾਨੂੰ ਦੋ ਲੱਖ ਦਾ ਚੈੱਕ ਦਿੱਤਾ, ਤੁਸੀਂ ਸਾਨੂੰ ਵੋਟਾਂ ਪਾਓ।
ਜੀ ਬਿਲਕੁਲ। ਹੂੰ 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 ਬਿਲਕੁਲ।
ਇਹੀ ਕਹਿ ਸਕਦੇ ਆ ਨਾ। ਦੂਜਾ ਦੁੱਖ ਤਾਂ ਲੱਗੇਗਾ ਜਿਹਨਾਂ ਦੀ ਆਪਣੀ ਪ੍ਰਾਪਰਟੀ ਟੁੱਟਦੀ ਹੋਵੇ।
ਜੀ।
ਹੁਣ ਪ੍ਰੀਤ ਦੀ ਗੱਡੀ ਉੱਥੋਂ ਲੰਘ ਰਹੀ ਹੈ, ਚੇਤਨ ਦੀ ਗੱਡੀ ਲੰਘ ਰਹੀ ਹੈ, ਅਲਾਈਨਮੈਂਟ ਹੋ ਜਾਂਦੀ, ਖਰਾਬ ਹੋ ਜਾਂਦੀ ਹੈ, ਕੋਈ ਵੀਲ ਵੈਲਸਿੰਗ ਕਰਾਉਣੀ ਪੈਂਦੀ ਹੈ, ਕੋਈ ਟਾਇਰ ਪੰਚਰ ਹੋ ਜਾਂਦਾ, ਗੱਡੀ ਦੀ ਟੁੱਟ ਭੱਜ ਹੁੰਦੀ ਹੈ, ਅਸੀਂ ਆਪਣੀ ਨਿੱਜੀ ਜੇਬ ਚੋਂ ਉਹਦਾ ਖਰਚਾ ਕਰਕੇ ਸਹੀ ਕਰਵਾਉਣੀ ਹੈ।
ਬਿਲਕੁਲ। ਹੂੰ ਹੂੰ
ਇਹਨਾਂ ਲੀਡਰਾਂ ਵਾਂਗੂ ਨਹੀਂ ਕਿ ਜਿਹੜੇ ਬਸ ਸਰਕਾਰੀ ਖਰਚੇ ਤੇ ਇਹਨਾਂ ਨੂੰ ਪੈਟਰੋਲ ਵੀ ਹੈ, ਰਿਪੇਅਰ ਵੀ ਹੈ, ਸਾਰਾ ਕੁਝ ਹੈ, ਸ਼ਾਇਦ ਇਹਨਾਂ ਨੂੰ ਤਾਂ ਹੀ ਕਰਕੇ ਨਹੀਂ ਦਿਖਾਈ ਦਿੰਦਾ ਹੋਵੇਗਾ।
ਬਿਲਕੁਲ। ਹੂੰ ਜੀ।
ਔਰ ਮੈਂ ਇੱਕ ਗੱਲ ਕਹਿਣਾ ਚਾਹਾਂਗਾ HoshiarPur news ਤੇ ਇਸ ਪਲੇਟਫਾਰਮ ਤੇ ਇਸ VIDEO ਨੂੰ ਮੈਂ ਚਾਹਾਂਗਾ ਕਿ ਇੰਨਾ ਕਿ ਕਲਿੱਪ ਇੱਕ ਅਲੱਗ ਤੋਂ ਵੀ ਪ੍ਰੀਤ ਜੀ ਤੁਸੀਂ ਚਲਾ ਦਿਓ।
ਜੀ।
ਮੈਂ ਹੁਸ਼ਿਆਰਪੁਰ ਦੇ ਜ਼ਿਲ੍ਹੇ ਦੇ ਤਮਾਮ ਲੀਡਰ ਸਾਹਿਬਾਨਾਂ ਨੂੰ, ਚਾਹੇ ਉਸ ਵਿੱਚ ਕੈਬਨਿਟ ਮੰਤਰੀ ਮੌਜੂਦ ਹੈ, ਚਾਹੇ ਉਸ ਵਿੱਚ ਹੁਸ਼ਿਆਰਪੁਰ ਤੋਂ ਐਮਪੀ ਯਾਨੀ ਕਿ ਲੋਕ ਸਭਾ ਮੈਂਬਰ ਨੇ, ਚਾਹੇ ਕਿਸੇ ਵੀ ਹਲਕੇ ਦਾ ਐਮਐਲਏ ਆ, ਮੈਂ ਖੁੱਲਾ ਚੈਲੰਜ ਕਰਦਾ ਉਹਨਾਂ ਨੂੰ ਹੁਸ਼ਿਆਰਪੁਰ ਦੇ ਕਿਸੇ ਕੋਨੇ ਤੇ ਪੂਰੇ ਜ਼ਿਲ੍ਹੇ ਦੇ ਵਿੱਚ, ਇਕੱਲੇ ਹੁਸ਼ਿਆਰਪੁਰ ਸ਼ਹਿਰ ਦੀ ਨਹੀਂ ਗੱਲ ਕਰਦਾ, ਪੂਰੇ ਜ਼ਿਲ੍ਹੇ ਦੇ ਵਿੱਚ ਕਿਸੇ ਸੜਕ ਤੇ ਕਿਸੇ ਕੋਨੇ ਤੇ ਖੜੇ ਹੋ ਜਾਣ, ਖੁੱਲਾ ਚੈਲੰਜ ਹੈ ਅਦਾਰਾ HoshiarPur news ਦਾ, chetan kashyap ਦਾ।
ਹੂੰ ਜੀ ਜੀ। ਹੂੰ ਹੂੰ
ਵਿਕਾਸ ਦੇ ਮੁੱਦੇ ਤੇ ਆ ਜਾਣ, ਮੇਰੇ ਨਾਲ ਡਿਬੇਟ ਕਰਨ, ਸ਼ਰਤ ਇੱਕੋ ਹੋਏਗੀ ਕਿ ਬਾਕੀ ਚੈਨਲਾਂ ਵਾਂਗੂ ਅਸੀਂ ਉਹ ਪ੍ਰੀਪੇਡ, ਮਤਲਬ ਕਿ ਪ੍ਰੀਪੇਡ ਤੋਂ ਭਾਵ ਹੈ ਕਿ ਸਾਨੂੰ ਸਵਾਲ ਇਹ ਲੀਡਰ ਨਹੀਂ ਦੱਸਣਗੇ ਕਿ ਤੁਸੀਂ ਸਾਡੇ ਤੋਂ ਆਹ ਆਹ ਸਵਾਲ ਪੁੱਛਣੇ ਆ, ਤੇ ਨਾ ਹੀ ਉਹ ਰਿਕਾਰਡ ਹੋਏਗਾ ਪ੍ਰੋਗਰਾਮ।
ਹੂੰ ਜੀ। ਹੂੰ ਬਿਲਕੁਲ ਜੀ। ਜੀ।
ਉਹ ਪ੍ਰੋਗਰਾਮ ਜਿਸ ਥਾਂ ਤੇ ਅਸੀਂ ਖੜੇ ਹੋਵਾਂਗੇ ਉੱਥੋਂ ਲਾਈਵ ਚੱਲੇਗਾ, ਕੋਈ ਪ੍ਰੀ ਪਲਾਨ ਨਹੀਂ ਹੋਏਗਾ।
ਜੀ। ਜੀ ਜੀ।
ਸਵਾਲ ਸਾਡੇ ਹੋਣਗੇ, ਸਵਾਲ ਆਮ ਲੋਕਾਂ ਦੇ ਹੋਣਗੇ।
ਜੀ
ਇਹਨਾਂ ਲੀਡਰਾਂ ਦੀਆਂ, ਐਮਪੀ ਦੀਆਂ, ਮੰਤਰੀ ਦੀਆਂ, ਐਮਐਲਏਸ ਦੀਆਂ, ਇਹਨਾਂ ਦੀਆਂ ਲੱਤਾਂ ਭਾਰ ਝੱਲਦੀਆਂ ਨੇ।
ਜੀ ਹੂੰ ਜੀ।
ਤਾਂ ਖੁੱਲਾ ਚੈਲੰਜ ਹੈ HoshiarPur news ਨਾਲ ਵਿਕਾਸ ਦੇ ਮੁੱਦੇ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਿਸੇ ਵੀ ਕੋਨੇ ਤੇ ਕਿਸੇ ਵੀ ਸੜਕ ਤੇ ਖੜ ਕੇ ਇਹ ਡਿਬੇਟ ਕਰ ਲੈਣ chetan kashyap ਨਾਲ।
ਜੀ ਜੀ।
ਖੁੱਲਾ ਚੈਲੰਜ ਹੈ, ਓਪਨ ਚੈਲੰਜ ਹੈ।
ਜੀ।
ਮੈਂ ਆਪਣਾ ਨੰਬਰ ਵੀ ਬੋਲ ਦਿੰਦਾ, ਸੱਤ ਜ਼ੀਰੋ ਜ਼ੀਰੋ ਬਾਨਵੇਂ ਚਾਰ ਜ਼ੀਰੋ ਜ਼ੀਰੋ ਤਿਰਾਨਵੇਂ, ਤੇ ਦੂਜਾ ਨੰਬਰ ਹੈ ਮੇਰਾ ਚੁਰਾਨਵੇਂ ਇੱਕ ਤਿਹੱਤਰ ਪਚਵੰਜਾ ਸੱਤ ਛਿਆਹਠ।
ਜੀ ਜੀ ਜੀ।
ਇਹ ਹੁਸ਼ਿਆਰਪੁਰ ਦੇ ਹਰ ਇੱਕ ਐਮਐਲਏ ਤੋਂ, ਐਮਪੀ ਤੋਂ, ਮੰਤਰੀ ਤੋਂ, ਸਾਰਿਆਂ ਤੋਂ ਮੇਰੇ ਦੋਵੇਂ ਨੰਬਰ ਸੇਵ ਨੇ, ਦੋਵੇਂ ਨਹੀਂ ਤਾਂ ਇੱਕ ਨੰਬਰ ਸੇਵ ਹੋਵੇਗਾ।
ਜੀ ਜੀ ਜੀ
ਓਪਨ ਚੈਲੰਜ ਆ, ਚੇਤਨ ਨੂੰ ਫੋਨ ਕਰ ਲੈਣ, ਇਹ ਜਿੱਥੇ ਕਹਿਣਗੇ ਇਹਨਾਂ ਦੇ ਘਰ ਦੇ ਵਿੱਚ ਖੜ ਕੇ, ਇਹਨਾਂ ਦੇ ਘਰ ਦੇ ਵਿੱਚ ਖੜ ਕੇ ਚੇਤਨ ਇੰਟਰਵਿਊ ਕਰੇਗਾ।
ਜੀ।
ਪਰ ਉਹ ਲਾਈਵ ਹੋਵੇਗੀ, ਕੋਈ ਪ੍ਰੀ ਪਲਾਨ ਤਰੀਕੇ ਦੀ ਨਹੀਂ ਹੋਵੇਗੀ ਜੀ। ਵਿਕਾਸ ਦੇ ਮੁੱਦੇ ਨੂੰ ਲੈ ਕੇ ਮੇਰਾ ਖੁੱਲਾ ਚੈਲੰਜ ਹੈ ਨਾ ਲੀਡਰਾਂ ਨੂੰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਚੇਤਨ ਜੀ।
ਬਹੁਤ ਬਹੁਤ ਧੰਨਵਾਦ ਪ੍ਰੀਤ ਜੀ।
ਦੋਸਤੋ, ਇਹ ਸੀ ਸਾਡੇ ਨਾਲ chetan kashyap ਜੀ। ਪਹਿਲਾਂ ਤਾਂ chetan kashyap ਜੀ ਵੱਲੋਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਗਈਆਂ ਕਿ ਵਿਕਾਸ ਦੇ ਮੁੱਦੇ ਉੱਪਰ ਖਬਰਾਂ ਵੀ ਚਲਾਈਆਂ ਗਈਆਂ, ਪਰ ਅੱਜ ਇਹਨਾਂ ਵੱਲੋਂ ਓਪਨ ਚੈਲੰਜ ਕੀਤਾ ਗਿਆ ਹੁਸ਼ਿਆਰਪੁਰ ਦੇ ਮੋਹਤਵਾਰ ਬੰਦਿਆਂ ਨੂੰ, ਲੀਡਰਾਂ ਨੂੰ, ਕਿ ਕੁਝ ਵੀ ਪ੍ਰੀ ਪਲਾਨ ਨਹੀਂ ਹੋਊਗਾ। ਜਿੱਥੇ ਤੁਸੀਂ ਕਹੋਗੇ ਕੋਈ ਵੀ ਕੋਨੇ ਤੇ ਖੜ ਕੇ ਤੁਸੀਂ ਆ ਜਿਓ, ਆਪਾਂ ਲਾਈਵ ਹੋ ਕੇ ਉੱਥੇ ਗੱਲਾਂ ਬਾਤਾਂ ਕਰਾਂਗੇ। ਜੋ ਕਮੈਂਟ ਆਣਗੇ ਆਮ ਲੋਕਾਂ ਦੇ, ਉਹਨਾਂ ਕਮੈਂਟਾਂ ਦੇ ਆਧਾਰ ਦੇ ਉੱਪਰ ਆਪਾਂ ਤੁਹਾਡੇ ਨਾਲ ਸਵਾਲ ਕਰਾਂਗੇ, ਜੋ ਜੋ ਵਿਕਾਸ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਅਸੀਂ ਇਦਾਂ ਹੀ ਕੋਈ ਨਾ ਕੋਈ ਵਿਕਾਸ ਦੀ ਗੱਲ ਕਰਦੇ ਰਵਾਂਗੇ, ਹੁਸ਼ਿਆਰਪੁਰ ਜ਼ਿਲ੍ਹੇ ਨੂੰ ਪ੍ਰਮੋਟ ਕਰਦੇ ਰਵਾਂਗੇ। ਉਦੋਂ ਤੱਕ ਆਪਣੇ ਪ੍ਰੀਤ ਗਰੇਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।